ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab Learning Zone ਤੇ। ਅੱਜ ਦੀ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਜਾਣਕਾਰੀ। ਜੇਕਰ ਤੁਸੀਂ PSSSB ਦੇ ਕਿਸੇ ਵੀ ਇਮਤਿਹਾਨ, ਜਿਵੇਂ ਕਿ ਪਟਵਾਰੀ, ਐਕਸਾਈਜ਼ ਇੰਸਪੈਕਟਰ ਜਾਂ ਕਲਰਕ ਦੀ ਤਿਆਰੀ ਕਰ ਰਹੇ ਹੋ ਅਤੇ ਤੁਹਾਨੂੰ ਸਿਨੇਮਾ ਦੇ ਕੰਪਲੀਟ ਨੋਟਸ ਚਾਹੀਦੇ ਹਨ, ਤਾਂ ਅਸੀਂ ਤੁਹਾਡੇ ਲਈ ਇੱਕ ਖਾਸ PDF ਲੈ ਕੇ ਆਏ ਹਾਂ। ਇਸ PDF ਵਿੱਚ Indian cinema theory, 200 MCQ, ਪਿਛਲੇ ਸਾਲਾਂ ਦੇ ਪ੍ਰਸ਼ਨ, PYQs ਅਤੇ ਜਨਵਰੀ 2025 ਤੋਂ ਜਨਵਰੀ 2026 ਤੱਕ ਦੇ ਸਾਰੇ ਕਰੰਟ ਅਫੇਅਰਸ ਕਵਰ ਕੀਤੇ ਗਏ ਹਨ। ਇਸ ਦੀ ਕੀਮਤ ਸਿਰਫ 50 ਰੁਪਏ ਹੈ। ਜੇਕਰ ਤੁਸੀਂ ਇਹ ਨੋਟਸ ਲੈਣਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਸਾਡੇ ਟੈਲੀਗ੍ਰਾਮ ਲਿੰਕ ਤੇ ਜਾ ਕੇ ਮੈਸੇਜ ਕਰੋ ਸਿਨੇਮਾ PDF dash. ਇੱਕ ਗੱਲ ਹਮੇਸ਼ਾ ਯਾਦ ਰੱਖਿਓ, NITTTR agency ਹਰ ਇਮਤਿਹਾਨ ਵਿੱਚ ਸਿਨੇਮਾ ਦੀ ਹਿਸਟਰੀ ਜਾਂ ਕਰੰਟ ਅਫੇਅਰਸ ਵਿੱਚੋਂ ਘੱਟੋ-ਘੱਟ ਦੋ ਸਵਾਲ ਜ਼ਰੂਰ ਪੁੱਛਦੀ ਹੈ। ਸਰਕਾਰੀ ਨੌਕਰੀ ਦੀ ਸਿਲੈਕਸ਼ਨ ਲਈ ਅੱਧਾ ਨੰਬਰ ਵੀ ਬਹੁਤ ਕੀਮਤੀ ਹੁੰਦਾ ਹੈ, ਇਸ ਲਈ ਇਸ ਟੌਪਿਕ ਨੂੰ ਹਲਕੇ ਵਿੱਚ ਨਾ ਲਓ। ਚਲੋ, ਸਮਾਂ ਖਰਾਬ ਨਾ ਕਰਦੇ ਹੋਏ ਕਲਾਸ ਸ਼ੁਰੂ ਕਰਦੇ ਹਾਂ। ਭਾਰਤੀ ਸਿਨੇਮਾ ਦਾ ਇਤਿਹਾਸ। ਭਾਰਤ ਵਿੱਚ ਸਿਨੇਮੈਟੋਗ੍ਰਾਫੀ ਦੀ ਸ਼ੁਰੂਆਤ 1896 ਵਿੱਚ ਲੂਮੀਅਰ ਬ੍ਰਦਰਜ਼ ਨੇ ਬੰਬਈ ਵਿੱਚ 6 ਆਵਾਜ਼ ਰਹਿਤ ਫਿਲਮਾਂ ਦਿਖਾ ਕੇ ਕੀਤੀ ਸੀ। ਪਹਿਲੀ ਫਿਲਮ 1913 ਵਿੱਚ ਦਾਦਾ ਸਾਹਿਬ ਫਾਲਕੇ ਨੇ ਭਾਰਤ ਦੀ ਪਹਿਲੀ ਸਵਦੇਸ਼ੀ ਮੂਕ ਫਿਲਮ ਰਾਜਾ ਹਰੀਸ਼ਚੰਦਰ ਬਣਾਈ। ਉਹਨਾਂ ਨੂੰ ਭਾਰਤੀ ਸਿਨੇਮਾ ਦਾ ਪਿਤਾ ਕਿਹਾ ਜਾਂਦਾ ਹੈ। ਬੋਲਦੀ ਫਿਲਮ 1931 ਵਿੱਚ ਆਈ ਆਲਮ ਆਰਾ ਭਾਰਤ ਦੀ ਪਹਿਲੀ ਬੋਲਦੀ ਟਾਕੀ ਫਿਲਮ ਸੀ। ਰੰਗੀਨ ਫਿਲਮ। ਭਾਰਤ ਦੀ ਪਹਿਲੀ ਸਵਦੇਸ਼ੀ ਰੰਗੀਨ ਫਿਲਮ ਕਿਸਾਨ ਕੰਨਿਆ 1937 ਸੀ। ਆਓ ਹੁਣ ਪੰਜਾਬ ਸਿਨੇਮਾ ਬਾਰੇ ਕੁਝ ਗੱਲਾਂ ਜਾਣੀਏ। ਪਹਿਲੀ ਪੰਜਾਬੀ ਫਿਲਮ 1927 ਵਿੱਚ ਆਈ ਆਜ ਦੀਆਂ ਧੀਆਂ, ਡਾਟਰਸ ਆਫ ਟੁਡੇ, ਪਹਿਲੀ ਪੰਜਾਬੀ ਫਿਲਮ ਮੰਨੀ ਜਾਂਦੀ ਹੈ। ਪਹਿਲੀ ਟਾਕੀ। ਪੰਜਾਬੀ ਦੀ ਪਹਿਲੀ ਬੋਲਦੀ ਫਿਲਮ ਹੀਰ ਰਾਂਝਾ 1932 ਸੀ। ਰੰਗੀਨ ਸਫਲਤਾ ਨਾਨਕ ਨਾਮ ਜਹਾਜ਼ ਹੈ 1969 ਪਹਿਲੀ ਰੰਗੀਨ ਪੰਜਾਬੀ ਫਿਲਮ ਸੀ, ਜਿਸ ਨੇ ਵੱਡੀ ਵਪਾਰਕ ਸਫਲਤਾ ਹਾਸਲ ਕੀਤੀ। ਚਲੋ ਹੁਣ ਕੁਝ ਜ਼ਰੂਰੀ ਕਰੰਟ ਦੇਖੀਏ। Current affairs 2025। 1. Dada Saheb Phalke award 2025। ਇਹ ਸਨਮਾਨ ਅਭਿਨੇਤਾ ਮੋਹਨ ਲਾਲ ਨੂੰ ਦਿੱਤਾ ਗਿਆ। 3. ਰਾਸ਼ਟਰੀ ਪੁਰਸਕਾਰ। 70ਵੇਂ ਨੈਸ਼ਨਲ ਫਿਲਮ ਅਵਾਰਡਸ ਵਿੱਚ ਮੁਕੇਸ਼ ਗੌਤਮ ਦੀ ਫਿਲਮ ਬਾਗੀ ਦੀ ਧੀ ਨੇ ਬੈਸਟ ਪੰਜਾਬੀ ਫਿਲਮ ਦਾ ਖਿਤਾਬ ਜਿੱਤਿਆ। ਦੋਸਤੋ, ਇਹ ਸਿਰਫ ਇੱਕ ਝਲਕ ਸੀ। ਜੇਕਰ ਤੁਸੀਂ ਡੂੰਘਾਈ ਨਾਲ ਪੜ੍ਹਨਾ ਚਾਹੁੰਦੇ ਹੋ ਅਤੇ 100 ਪ੍ਰੈਕਟਿਸ ਸਵਾਲ ਹੱਲ ਕਰਨਾ ਚਾਹੁੰਦੇ ਹੋ, ਤਾਂ ਹੁਣੇ ਟੈਲੀਗ੍ਰਾਮ ਤੇ ਜਾ ਕੇ ਆਪਣੀ ਸਿਨੇਮਾ PDF ਪ੍ਰਾਪਤ ਕਰੋ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।